47 ਸੈਕਟਰ ਤੋਂ ਆਈ ਹੈ।
ਨਹੀਂ ਨਹੀਂ। ਇੱਕ ਗੀਤ ਹੋਰ ਤੁਹਾਡੇ ਸਾਹਮਣੇ ਕਰਨ ਲੱਗਿਆ। ਅੱਜ ਕੱਲ੍ਹ ਬਹੁਤ ਚੱਲ ਰਿਹਾ ਹੋ YouTube ਤੇ ਵੀ, ਉੱਦਾਂ ਵੀ ਬੜਾ ਘੁੰਮ ਰਿਹਾ ਹੈਗਾ ਵਹੁਟੀ ਬੜਾ। ਮੈਨੂੰ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੂਗਾ। ਜੇ ਵਧੀਆ ਲੱਗੂ ਤਾਂ ਪੋਲੀ ਪੋਲੀ ਤਾੜੀ ਜ਼ਰੂਰ, ਕਿਉਂਕਿ ਤੁਹਾਡੇ ਫੇਵਰ ਦਾ ਗੀਤ ਹੈ। ਤੇ ਮੈਨੂੰ ਸੂਫੀ ਸਾਹਿਬ ਦੀਆਂ ਲਾਈਨਾਂ ਯਾਦ ਆ ਗਈਆਂ। ਮੈਂ ਇਹਨਾਂ ਦੇ ਲਾਈਨਾਂ ਬਹੁਤ ਬੋਲਦਾ ਹੁੰਦਾ ਅਕਸਰ। ਮੈਂ ਪਹਿਲਾਂ ਇੱਕ ਮਾਫੀ ਮੰਗ ਲਾਂ, ਮੇਰੇ ਸ਼ਬਦ ਅੱਗੇ ਪਿੱਛੇ ਹੋ ਸਕਦੇ ਨੇ, ਪਰ ਥੀਮ ਉਹੀ ਰਹੂ। ਪਹਿਲੇ ਮੰਗ ਲਾਂ।
ਸ਼ਬਦ ਨਹੀਂ, ਤੁਹਾਡੀ ਤੇ ਆ ਤਵੀਤੜੀ ਵੀ ਅੱਗੇ ਪਿੱਛੇ ਹੋਈ ਹੈ। ਇਹ ਹੁਣ ਸੈਂਟਰ 'ਚ ਇਹ ਹੁਣ ਸ਼ਬਦ ਵੀ ਠੀਕ ਹੋਏ ਨੇ।
ਸੂਫੀ ਵੀਰ ਜੀ ਦਾ ਇੱਕ ਸ਼ੇਰ ਹੈ, ਮੈਨੂੰ ਯਾਦ ਹੈ। ਕਹਿੰਦੇ, ਸੱਜਣਾ ਤੇਰਾ ਪਿਆਰ ਬੋਹੜ ਦੀ ਛਾਂ ਵਰਗਾ, ਸੱਜਣਾ ਤੇਰਾ ਪਿਆਰ ਬੋਹੜ ਦੀ ਛਾਂ ਵਰਗਾ, ਓਏ ਤੂੰ ਤੇ ਪਿਆਰਾ ਲੱਗਦਾ ਮੈਨੂੰ ਜੱਦੀ ਪੁਸ਼ਤੀ ਥਾਂ ਵਰਗਾ। ਤੇਰੇ ਨਾਲ ਹੀ ਮੇਰਾ ਦੁੱਖ ਸੁੱਖ ਸਾਂਝਾ ਏ, ਓਏ ਤੇਰੇ ਨਾਲ ਹੀ ਮੇਰਾ ਦੁੱਖ ਸੁੱਖ ਸਾਂਝਾ ਏ, ਓਏ ਤੂੰ ਤੇ ਮੈਨੂੰ ਜਾਪੇਂ ਸੱਜੀ ਬਾਂਹ ਵਰਗਾ। ਉਸ ਦੁਨਿਆਵੀ ਰਿਸ਼ਤੇ ਨੂੰ ਕੀ ਨਾਂ ਦਈਏ, ਜਿਹੜਾ ਰਿਸ਼ਤਾ ਹੋਵੇ ਰੱਬ ਦੇ ਨਾਂ ਵਰਗਾ। ਤੈਂ ਤਾਂ ਮੇਰੇ ਸੂਫੀ, ਤੈਂ ਤਾਂ ਮੇਰੇ ਸਭੇ ਦੁੱਖ ਵੰਡਾ ਲਏ ਨੇ, ਤੂੰ ਤੇ ਮੈਨੂੰ ਜਾਪੇਂ ਆਪਣੀ ਮਾਂ ਵਰਗਾ, ਤੂੰ ਤੇ ਮੈਨੂੰ ਜਾਪੇਂ। ਹੋ ਸਕਦਾ ਮੈਥੋਂ ਸ਼ਬਦ ਅੱਗੇ ਪਿੱਛੇ ਹੋ ਗਏ ਹੋਣ, ਪਰ ਮੈਨੂੰ ਇਹਨਾਂ ਦੀਆਂ ਲਾਈਨਾਂ ਬਹੁਤ ਵਧੀਆ ਲੱਗਦੀਆਂ ਨੇ। ਇੱਕ ਵਾਰ ਲਾਈਨਾਂ ਮੈਂ ਤੁਹਾਡੇ ਨਾਲ ਦੋ ਵਾਰੀ ਪਹਿਲਾਂ ਵੀ ਸਾਂਝੀਆਂ ਕੀਤੀਆਂ ਨੇ, ਮੈਂ ਸਿਰਫ ਉਹਦੇ ਚੋਂ ਦੋ ਹੀ ਲਾਈਨਾਂ ਬੋਲਣੀਆਂ। ਇਹਨਾਂ ਦੇ ਇੱਕ ਗੀਤ ਹੈ ਗੱਲ, ਬੜੀਆਂ ਵਧੀਆ ਗੱਲਾਂ ਉਹਦੇ ਚ ਇਹਨਾਂ ਨੇ ਮੈਨੂੰ ਕਹੀਆਂ ਨੇ, ਮੈਨੂੰ ਨਹੀਂ ਕਹੀਆਂ, ਤੁਹਾਨੂੰ ਸਾਰਿਆਂ ਨੂੰ ਕਹੀਆਂ ਨੇ। ਕਹਿੰਦੇ, ਕਦੇ ਕਰਿਆ ਵੀ ਕਰ ਮਨ ਮੋਹਣ ਵਾਲੀ ਗੱਲ, ਐਵੇਂ ਕਰਿਆ ਨਾ ਕਰ ਅੱਡ ਹੋਣ ਵਾਲੀ ਗੱਲ। ਸੂਫੀ ਸਾਹਿਬ ਕਹਿ ਰਹੇ ਨੇ, ਕਦੇ ਕਰਿਆ ਵੀ ਕਰ ਮਨ ਮੋਹਣ ਵਾਲੀ ਗੱਲ, ਐਵੇਂ ਕਰਿਆ ਨਾ ਕਰ ਅੱਡ ਹੋਣ ਵਾਲੀ ਗੱਲ। ਜੇ ਤੂੰ ਹੱਸੇਗਾ ਤਾਂ ਹੱਸੇਗਾ ਜ਼ਮਾਨਾ ਨਾਲ ਤੇਰੇ, ਜੇ ਤੂੰ ਹੱਸੇਗਾ ਤਾਂ ਹੱਸੇਗਾ ਜ਼ਮਾਨਾ ਨਾਲ ਤੇਰੇ, ਐਵੇਂ ਕਰਿਆ ਨਾ ਕਰ ਕਦੇ ਰੋਣ ਵਾਲੀ ਗੱਲ। ਪੁਲ ਮਹਿਲਾਂ ਦੀਆਂ ਸਿਫਤਾਂ ਦੀ ਨਿੱਤ ਬੰਨ੍ਹੀ ਜਾਵੇਂ, ਕਦੇ ਕਰਿਆ ਵੀ ਕਰ ਕੱਚੇ ਕੋਠਿਆਂ ਦੀ ਮੀਂਹਾਂ ਵਿੱਚ ਚੋਣ ਵਾਲੀ ਗੱਲ। ਵਿੱਚੋਂ ਖਾਸਾ ਕੋਈ ਛੱਡ ਦੇਣਾ ਕਿ ਪੂਰਾ ਹੀ ਕਰਨਾ? ਪੂਰਾ ਹੀ ਕਰਨਾ। ਕਹਿੰਦਾ, ਕਦੇ ਕਰਿਆ ਵੀ ਕਰ ਕੱਚੇ ਕੋਠਿਆਂ ਦੇ ਮੀਂਹਾਂ ਵਿੱਚ ਚੋਣ ਵਾਲੀ ਗੱਲ, ਉਹਨਾਂ ਆਪਣੀਆਂ ਮੰਜ਼ਲਾਂ ਦੇ ਉੱਤੇ ਪੁੱਜ ਜਾਣਾ ਜਿਨ੍ਹਾਂ ਸਿੱਖੀ ਨਹੀਂ ਰਾਹਾਂ 'ਚ ਖਲੋਣ ਵਾਲੀ ਗੱਲ। ਇੱਥੇ ਲੋਕੀ ਗੱਲ ਬਹੁਤੀ ਉਲਝਾਉਣਾ ਸੋਚਦੇ, ਇੱਥੇ ਲੋਕੀ ਗੱਲ ਬਹੁਤੀ ਉਲਝਾਉਣਾ ਸੋਚਦੇ, ਓਏ ਥੋੜ੍ਹੇ ਸੋਚਦੇ ਨੇ ਸਦਾ ਸੁਲਝਾਉਣ ਵਾਲੀ ਗੱਲ। ਮੈਥੋਂ ਪਿਆਰ ਨਾਲ ਭਾਵੇਂ ਮੇਰੀ ਜਿੰਦ ਮੰਗ ਲੈ, ਮੈਥੋਂ ਪਿਆਰ ਨਾਲ ਭਾਵੇਂ ਮੇਰੀ ਜਿੰਦ ਮੰਗ ਲੈ, ਹੁੰਦੀ ਚੰਗੀ ਨਹੀਂ ਧੱਕੇ ਨਾਲ ਖੋਹਣ ਵਾਲੀ ਗੱਲ। ਸੂਫੀ ਤੇਰੇ ਬਿਨਾਂ ਜੀਣਾ ਮਨਜ਼ੂਰ ਨਹੀਂ ਸਾਨੂੰ, ਸੂਫੀ ਤੇਰੇ ਬਿਨਾਂ ਜੀਣਾ ਮਨਜ਼ੂਰ ਨਹੀਂ ਸਾਨੂੰ। ਓਏ ਭਲਾ ਇਹਦੇ ਵਿੱਚ ਕਿਹੜੀ ਹੈ ਲੁਕਾਉਣ ਵਾਲੀ ਗੱਲ, ਭਲਾ ਇਹਦੇ ਵਿੱਚ ਕਿਹੜੀ। ਇਹਦੀਆਂ ਲਾਈਨਾਂ ਮੈਨੂੰ ਬਹੁਤ ਵਧੀਆ ਲੱਗਦੀਆਂ, ਇਹਨਾਂ ਦੀ ਸ਼ਾਇਰੀ, ਇਹਨਾਂ ਦੀ ਕਿਤਾਬ ਆਈ ਹੈ ਇੱਕ ਨਿੱਕਾ ਜਿਹਾ ਕੰਮ, ਕਦੇ ਮੌਕਾ ਮਿਲਿਆ ਤੁਹਾਨੂੰ ਉਹਦੇ ਨਾਲ ਵੀ ਆਪਣੀ ਰੂਬਰੂ ਕਰਾਵਾਂਗੇ। ਸੂਫੀ ਸਾਹਿਬ ਅਗਲਾ।
ਇਹ ਮੈਨੂੰ ਸੱਚੀ ਮੁੱਚੀ ਇਹ ਭੁੱਲ ਗਈ ਸੀ, ਇਹਨਾਂ ਨੇ ਚੇਤੇ ਕਰਾਤੀ। ਮੈਂ ਕਿਹਾ ਅਗਲੀ ਲਾਈਨ ਕਿਹੜੀ ਹੋਏਗੀ? ਹਾਂ, ਤੇ ਸੁੱਖ ਨਾਲ ਜਿਹਨੇ ਲਿਖਾਈ ਸੀ, ਹੁਣ ਤਾਂ ਉਹਦੇ ਨਿਆਣੇ ਵੀ ਕਾਲਜ 'ਚ ਪੜ੍ਹਦੇ ਹੋਣੇ ਆ। ਰਾਜ਼ੀ ਰਹਿਣ ਉਹ ਸਾਰੇ, ਕਿਉਂਕਿ ਜਿਹੜੇ ਵੀ ਸਾਡੀ ਜ਼ਿੰਦਗੀ 'ਚ ਲੋਕ ਆਉਂਦੇ ਨੇ, ਉਹਨਾਂ ਨੂੰ ਸਤਿਕਾਰ ਨਾਲ ਯਾਦ ਕਰੀਏ, ਅਦਬ ਨਾਲ ਯਾਦ ਕਰੀਏ, ਪਿਆਰ ਨਾਲ ਯਾਦ ਕਰੀਏ, ਨਿੱਘ ਨਾਲ ਯਾਦ ਕਰੀਏ। ਕਿਉਂ ਮੇਜਰ? ਵਹੁਟੀ ਦੀ ਗੱਲ ਕਰੀਏ ਫਿਰ।
یار، ਵਹੁਟੀਆਂ ਦੇ ਨਾਂ ਤੇ ਉਦਾਸ ਕਿਉਂ ਹੋ ਜਾਂਦੇ ਹੋ? ਹੱਸੋ, ਕੁਛ ਨਹੀਂ ਹੋਇਆ, ਹੌਸਲਾ ਰੱਖੀ ਦਾ ਹੁੰਦਾ। ਲਓ ਜੀ, ਮੈਂ ਗੱਲ ਖਤਮ ਕਰਾਂਗਾ ਆਪਣੀ ਗੱਲ ਕਹਿ ਕੇ। ਜ਼ਰਾ ਗੌਰ ਨਾਲ ਸੁਣਿਓ। ਹਾਂ, اک ਮੈਂ ਕੁਝ ਮੰਗ ਲਵਾਂ ਤੁਹਾਡੇ ਤੋਂ? ਜਿਹੜੇ ਜਿਹੜੇ ਇੰਸਟਾਗ੍ਰਾਮ ਤੇ ਨੇ, sufi ਬਲਬੀਰ ਨੂੰ ਜਾ ਕੇ ਲੱਭਿਓ। ਹੋ ਜਾਣਾ। ਤੇ ਸਾਡਾ ਗੀਤ, ਵਹੁਟੀ ਗੀਤ, ਅੱਜ ਕੱਲ੍ਹ ਕਾਫੀ ਪਸੰਦ ਕੀਤਾ ਜਾ ਰਿਹਾ। ਉਹੀ ਗੀਤ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ, ਲੇਟੈਸਟ ਰਿਲੀਜ਼ ਉਹੀ ਹੈ। ਇਹਦੇ ਵਿੱਚ ਆਪਣਾ ਨਿੱਜੀ ਦੁੱਖੜਾ, ਫਿਰ ਦੁੱਖ ਹੁੰਦਾ ਜਿਹੜਾ ਮੁੜ ਕੇ ਸਾਰਿਆਂ ਦਾ ਹੋ ਜਾਵੇ। ਕਿਉਂ ਜੀ? ਜ਼ਰਾ ਗੌਰ ਨਾਲ ਸੁਣਿਓ, ਇੱਕ ਗੱਲ ਕਰਨ ਲੱਗੇ ਆਂ। ਮੈਂ ਨਿੱਕਾ ਜਿਹਾ ਟੋਟਕਾ ਜਿਹਾ ਕਿਹਾ ਕਿ ਸਿੱਧੂ ਸਾਹਿਬ, ਜਦੋਂ ਅਸੀਂ ਨਾ ਮੋਹਾਲੀ ਨਵੇਂ ਨਵੇਂ ਆਏ ਤਾਂ ਚਾਰ ਮੁੰਡੇ ਰਹਿੰਦੇ ਸੀ ਤੇ ਮੈਂ ਹੈੱਡ ਕੁੱਕ ਹੁੰਦਾ ਸੀਗਾ। ਉਹ ਦਾਲ ਸਬਜ਼ੀ ਬਣਾਉਣ ਦੀ ਜ਼ਿੰਮੇਵਾਰੀ ਮੇਰੀ ਹੁੰਦੀ ਸੀ। ਤੇ ਇੱਕ ਦਿਨ ਮੇਰਾ ਦਿਲ ਜਿਹਾ ਨਾ ਕਰੇ ਤੇ ਇੱਕ ਤਾਂ ਸਾਡੇ ਸਫਾਈ ਕੋਈ ਨਹੀਂ ਸੀ ਕਰਨ ਆਉਂਦੀ, ਕਹਿੰਦੇ ਛੜਿਆਂ ਦੀ ਮਾਂ ਮਰ ਗਈ, ਕੋਈ ਡਰਦੀ ਪਿੱਟਣ ਨਾ ਜਾਵੇ। ਤੇ ਅਸੀਂ ਝਾੜੂ ਮਾਰ ਕੇ ਤੇ ਕੂੜਾ ਬੈੱਡ ਥੱਲੇ ਕਰ ਦਿੰਦੇ ਹੁੰਦੇ ਸੀ। ਉਹ ਬਾਅਦ ਚ ਪਤਾ ਨਹੀਂ ਸੀ ਕਿ ਆਪਣਾ ਹੀ ਬੈੱਡ ਆ, ਬਹੁਤ ਢੇਰ ਲੱਗ ਜਾਂਦਾ। ਚਲੋ ਖੈਰ, ਜਦੋਂ ਅਸੀਂ ਕਿਤੇ ਮਕਾਨ ਸ਼ਿਫਟ ਕਰਦੇ ਹੁੰਦੇ ਸੀ, ਉਹ ਜਿਹੜਾ ਟਿੰਡ ਫੋੜੀ ਸੀ ਮਾੜਾ ਮੋਟਾ ਸਾਡਾ, ਟੁੱਟੇ ਜਿਹੇ ਬੈੱਡ ਹੁੰਦੇ ਸੀ ਕਈ ਤੇ ਟਾਉਟਾਂ ਲਾ ਕੇ ਵੀ ਖੜੇ ਕੀਤੇ ਹੁੰਦੇ ਸੀ। ਸਾਰਿਆਂ ਨੇ ਕੀਤੇ ਹੁੰਦੇ, ਮੈਂ ਇਕੱਲੇ ਨਹੀਂ ਕੀਤੇ। ਜਿਹੜੇ ਸ਼ੁਰੂ ਚ ਆਉਂਦੇ ਇਦਾਂ ਹੀ ਕਰਦੇ ਆ। ਉਹ ਜੀ ਫਿਰ ਬਾਕੀ ਸਮਾਨ ਤਾਂ ਚੁੱਕਣਾ, ਨਾਲ ਅਸੀਂ ਕੂੜੇ ਦੇ ਥੱਲੇ ਵੀ ਚੁੱਕਣਾ ਇੱਕ ਦੋ। ਤੇ ਉਹਨਾਂ ਦਿਨਾਂ 'ਚ ਇੱਕ ਸ਼ੇਰ ਲਿਖਿਆ ਸੀ ਕਿ ਗਮ ਦੀ ਡੂੰਘੀ ਖਾਈ ਮੇਰੇ ਕਮਰੇ ਵਿੱਚ, ਤਨਹਾਈ ਤਨਹਾਈ ਮੇਰੇ ਕਮਰੇ ਵਿੱਚ। ਉਸ ਨੂੰ ਤੱਕ ਕੇ ਹੋਇਆ ਮੈਂ ਹੈਰਾਨ ਬੜਾ, ਆਹ ਰੌਣਕ ਕਿੱਥੋਂ ਆਈ ਮੇਰੇ ਕਮਰੇ।
ਹਾਂ ਹਾਂ, ਕਿਆ ਬਾਤ ਹੈ, ਕਿਆ ਬਾਤ।
ਓਏ ਆਪ ਤਾਂ ਅਸੀਂ ਨਹਾਉਂਦੇ ਦਿਨ ਵਿੱਚ ਦੋ ਵਾਰੀ, ਪਰ ਕਿਹੜਾ ਕਰੇ ਸਫਾਈ ਮੇਰੇ। ਤੇ ਇੱਕ ਉਦੋਂ ਚਾਅ ਬੜਾ ਸੀ ਵਹੁਟੀ ਦਾ ਵੀ ਚਲੋ ਆਏਗੀ ਰੋਟੀਆਂ ਪਕਾਊਗੀ, ਉਦੋਂ ਉਮਰ ਵੀ ਹੋ ਗਈ ਸੀ। ਲਖਿਆ ਕਿ ਹਾਏ ਰੱਬਾ ਓਏ, ਮੈਨੂੰ ਪੱਕੀ ਪਕਾਈ ਰੋਟੀ ਦੇ ਦੇ, ਕਿਤੇ ਦੁਨੀਆ ਦੇ ਵਿੱਚ ਰਲ ਜਾਵਾਂ, ਇੱਕ ਵਹੁਟੀ ਦੇ ਦੇ। ਹਾਏ ਰੱਬਾ ਓਏ, ਮੈਨੂੰ ਪੱਕੀ ਪਕਾਈ ਰੋਟੀ ਦੇ ਦੇ, ਕਿਤੇ ਦੁਨੀਆ ਦੇ ਵਿੱਚ ਰਲ ਜਾਵਾਂ, ਇੱਕ ਵਹੁਟੀ ਦੇ ਦੇ। ਉਹ ਗੋਰੀ ਨਹੀਂ ਤਾਂ ਕਾਲੀ ਹੀ ਸਹੀ, ਜੇ ਪਤਲੀ ਨਹੀਂ ਤਾਂ ਮੋਟੀ ਦੇ ਦੇ। ਪਰ ਇੱਕ ਬੇਨਤੀ ਹੈ ਕਿ ਉਸ ਦੀ ਉੱਚੀ ਸੋਚ ਹੋਵੇ, ਫਿਰ ਵੀ ਚੱਲੇਗੀ, ਬੇਸ਼ੱਕ ਕੱਦ ਦੀ ਛੋਟੀ ਦੇ ਦੇ।
ਵਾਹ ਜੀ ਵਾਹ।
ਪਰ ਜਦੋਂ ਆਈ, ਕੰਨਾਂ ਨੂੰ ਹੱਥ ਲਵਾ ਦਿੱਤਾ। ਮੈਂ ਉਹ ਸ਼ੇਰ ਜਿੱਥੇ ਲਿਖਿਆ, ਪਹਿਲਾਂ ਤਾਂ ਮੈਂ ਵਰਕਾ ਪਾੜਿਆ, ਮੈਂ ਕਿਹਾ ਸੁੱਟ ਇਹਨੂੰ ਯਾਰ, ਤੂੰ ਕੈਸੀ ਅਰਦਾਸ ਕਰ ਬੈਠਾ। ਪਰ ਉੱਥੋਂ ਦਾ ਵਰਕਾ ਪਾੜਦਾ, ਹੁਣ ਇੱਥੋਂ ਨਹੀਂ ਭੁੱਲਦਾ। ਕੁਝ ਗਲਤੀਆਂ ਨਾ ਨਾ, ਏਦਾਂ ਨਾ ਕਰੀਂ ਮੇਰੇ। ਕਹਿੰਦਾ ਰਿਕਾਰਡਿੰਗ ਘਰੇ ਭੇਜਣੀ ਹੈ ਯਾਰ, ਉਹ ਪਹਿਲਾਂ ਹੀ ਪਹੁੰਚ ਜਾਣੀ ਹੈ। ਉਹ ਹੋ ਸਕਦਾ ਇੱਥੇ ਕਿਤੇ ਸੁਣ ਹੀ ਰਹੇ ਹੋਣਗੇ ਕੀ ਕੀ ਬੋਲਦਾ।
ਜ਼ਰਾ ਗੌਰ ਨਾਲ ਸੁਣਿਓ, ਇੱਕ ਗੱਲ ਕਰਨ ਲੱਗਿਆਂ, ਤੁਹਾਡੀ ਦੁੱਖ ਦੀ ਰਗ ਉੱਤੇ ਮੈਂ ਹੱਥ ਧਰਨ ਲੱਗਿਆਂ। ਉਹ ਕਿਸੇ ਇੱਕ ਦੀ ਗੱਲ ਨਹੀਂ, ਇਹ ਕੱਲੀ ਮੇਰੀ ਗੱਲ ਨਹੀਂ, ਇਹ ਸਿੱਧੂ ਸਾਹਿਬ ਦੀ ਗੱਲ ਨਹੀਂ, ਉਹ ਸਗੋਂ ਇਹ ਮਸਲਾ ਘਰ ਘਰ ਦਾ ਏ, ਘਰ ਦਾ ਏ, ਘਰ ਦਾ ਏ। ਬਾਪੂ ਤੋਂ ਡਰਦਾ, ਬੇਬੇ ਤੋਂ ਡਰਦਾ, ਡੈਡੀ ਤੋਂ ਡਰਦਾ ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ ਏ। ਬੇਬੇ ਤੋਂ ਡਰਦਾ ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ ਏ। ਬੇਬੇ ਤੋਂ ਡਰਦਾ ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ ਏ। ਕਈ ਨਾਟੂ ਖਾਂ ਅਖਵਾਉਂਦੇ ਨੇ, ਘੁੱਟ ਪੀ ਕੇ ਰੋਬ ਜਮਾਉਂਦੇ ਨੇ। ਕਈ ਨਾਟੂ ਖਾਂ ਅਖਵਾਉਂਦੇ ਨੇ, ਘੁੱਟ ਪੀ ਕੇ ਰੋਬ ਜਮਾਉਂਦੇ ਨੇ। ਫਿਰ ਸੋਫੀ ਹੋ ਕੇ ਅਗਲੇ ਦਿਨ ਉਹੀ ਮਿੰਨਤਾਂ ਨਾਲ ਮਨਾਉਂਦੇ ਨੇ। ਵਹੁਟੀ ਤਾਂ ਵਹੁਟੀ ਹੁੰਦੀ ਏ, ਵਹੁਟੀ ਤਾਂ ਵਹੁਟੀ ਹੁੰਦੀ ਏ, ਵਹੁਟੀ ਬਿਨ ਕਿੱਥੋਂ ਸਰਦਾ ਏ, ਸਰਦਾ ਏ, ਸਰਦਾ ਏ। ਬਾਪੂ ਤੋਂ ਡਰਦਾ, ਬਾਪੂ ਤੋਂ ਡਰਦਾ ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ ਏ। ਮੰਮੀ ਤੋਂ ਡਰਦਾ ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ ਏ। ਇਹ ਵਹੁਟੀਆਂ ਦੀ ਸਿਫਤ ਦੇ ਵਿੱਚ ਬੜੀ ਖੂਬਸੂਰਤ ਗੱਲ ਕਹਿਣ ਲੱਗਿਆ। ਇਹ ਮੈਂ ਤੁਹਾਨੂੰ ਕਹਿਣਾ ਨਹੀਂ ਤਾੜੀਆਂ ਵਜਾਉਣ ਲਈ, ਤੁਸੀਂ ਬਸ ਸੁਣੋ। ਵਹੁਟੀਆਂ ਦੀ ਜ਼ਿੰਦਗੀ 'ਚ ਬਹੁਤ ਜ਼ਰੂਰਤ ਹੈ, ਕਿਉਂਕਿ ਇਹ ਜਿੱਤਣ ਵੀ ਨਹੀਂ ਦਿੰਦੀਆਂ, ਉਂਝ ਹਰਨ ਵੀ ਨਹੀਂ ਦਿੰਦੀਆਂ। ਇਹ ਬੰਦੇ ਨੂੰ ਬਹੁਤਾ ਉੱਡਣ ਵੀ ਨਹੀਂ ਦਿੰਦੀਆਂ। ਤੁਣਕਾ ਕਿੱਧਰ ਜਾਂਦਾ ਬੱਚਾ, ਬੈਠ ਇੱਧਰ। ਉਹ ਕਈ ਵਾਰੀ ਪਾਰਟੀ ਪੂਰਟੀ ਦੇ ਵਿੱਚ ਗਏ ਹੋਣ, ਵਿਆਹ ਨਵਾਂ ਨਵਾਂ ਹੋਇਆ ਹੋਵੇ, ਹਲੇ ਪਹਿਲਾਂ ਹੀ ਬੱਚਾ ਹੋਵੇ, ਤੇ ਜਦੋਂ ਵੇਖਿਆ ਨਾ ਕਿ ਮੇਰਾ ਘਰ ਵਾਲਾ ਸੋਹਣਾ ਬਹੁਤ ਲੱਗ ਰਿਹਾ, ਤੇ ਹੋਰ ਜਨਾਨੀਆਂ ਵੇਖ ਰਹੀਆਂ ਨੇ ਉਹਦੇ ਵੱਲ, ਉਹਨੂੰ ਜਾ ਕੇ ਆਪਣਾ ਨਿਆਣਾ ਫੜਾ ਦੇਣਗੀਆਂ, ਕਹਿੰਦੀ ਫੜ ਯਾਰ ਇਹਨੂੰ। ਆ ਚੱਕ ਆਪਣਾ ਸਬੂਤ।
ਇਹ ਜਿੱਤਣ ਵੀ ਨਹੀਂ ਦਿੰਦੀਆਂ, ਇਹ ਹਰਨ ਵੀ ਨਹੀਂ ਦਿੰਦੀਆਂ, ਇਹ ਡੁੱਬਣ ਵੀ ਨਹੀਂ ਦਿੰਦੀਆਂ, ਉਂਝ ਤਰਨ ਵੀ ਨਹੀਂ। ਇਹ ਜਿੱਤਣ ਵੀ ਨਹੀਂ ਦਿੰਦੀਆਂ, ਇਹ ਹਰਨ ਵੀ ਨਹੀਂ ਦਿੰਦੀਆਂ, ਇਹ ਡੁੱਬਣ ਵੀ ਨਹੀਂ ਦਿੰਦੀਆਂ, ਇਹ ਤਰਨ ਵੀ ਨਹੀਂ ਦਿੰਦੀਆਂ। ਹਰ ਸਾਲ ਵਰਤ ਰੱਖ ਲੈਂਦੀਆਂ ਪਤੀਆਂ ਦੀ ਲੰਮੀ ਉਮਰ ਲਈ। ਇਹ ਜੀਣ ਵੀ ਨਹੀਂ ਦਿੰਦੀਆਂ ਤੇ ਮਰਨ ਵੀ ਨਹੀਂ ਦਿੰਦੀਆਂ। ਜਿੱਤਣ ਵੀ ਨਹੀਂ ਦਿੰਦੀਆਂ, ਇਹ ਹਰਨ ਵੀ ਨਹੀਂ ਦਿੰਦੀਆਂ, ਇਹ ਡੁੱਬਣ ਵੀ ਨਹੀਂ ਦਿੰਦੀਆਂ, ਇਹ ਤਰਨ ਵੀ ਨਹੀਂ ਦਿੰਦੀਆਂ। ਹਰ ਸਾਲ ਵਰਤ ਰੱਖ ਲੈਂਦੀਆਂ ਪਤੀਆਂ ਦੀ ਲੰਮੀ ਉਮਰ ਲਈ। ਇਹ ਜੀਣ ਵੀ ਨਹੀਂ ਦਿੰਦੀਆਂ ਤੇ ਮਰਨ ਵੀ ਨਹੀਂ ਦਿੰਦੀਆਂ। ਪਤੀ ਕਹਾਵਣ ਦਾ ਜੁਰਮਾਨਾ, ਪਤੀ ਕਹਾਵਣ ਦਾ ਜੁਰਮਾਨਾ ਸਾਰੀ ਜ਼ਿੰਦਗੀ ਭਰਦਾ ਏ, ਭਰਦਾ ਏ, ਭਰਦਾ ਏ। ਮੰਮੀ ਤੋਂ ਡਰਦਾ, ਡੈਡੀ ਤੋਂ ਡਰਦਾ, ਮੰਮੀ ਤੋਂ ਡਰਦਾ ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ ਏ। ਮੰਮੀ ਤੋਂ ਡਰਦਾ ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ ਏ। ਜੇਕਰ ਇਹ ਦੁਖੀ ਪੀੜਤ ਪਤੀ ਸੁਣਨ, ਪੀੜਤ ਪਤੀ ਸੁਣਨ, ਜੇ ਉਹ ਕਹਿਣ, ਇਹ ਜੀ ਸੁਣਦੇ ਹੋ? ਇਹ ਜਿਹੜਾ ਬੰਦਾ ਜ਼ਿਆਦਾ ਚੀਕਾਂ ਮਾਰਦਾ, ਉਹਦੇ ਅੰਦਰ ਜ਼ਿਆਦਾ ਦਰਦ ਹੈ। ਇਹ ਚੀਕਾਂ ਦੇ ਰਾਹੀਂ ਦਰਦ ਹੀ ਨਿਕਲ ਰਿਹਾ ਹੈ। ਤਾਂ ਹੀ ਕਹਿੰਦੇ ਭੰਗੜਾ ਪਾਉਣ ਨਾਲ ਬੰਦਾ ਅੰਦਰੋਂ ਹਲਕਾ ਹੋ ਜਾਂਦਾ ਹੈ। ਨੱਚੋ, ਮਾਰੋ ਚੀਕਾਂ, ਘਰ ਜਾ ਕੇ ਨਹੀਂ ਵੱਜਣੀਆਂ। ਕੌਣ ਬੋਲਣ ਦਊਗਾ? ਹਾਂ, ਸੁਣ ਕੇ ਜੇ ਵਹੁਟੀ ਜੀ ਕਹਿਣ, ਇਹ ਜਨਾਨੀਆਂ ਤਾਂ ਤਾਂ ਚੀਕਾਂ ਮਾਰਦੀਆਂ ਕਿ ਸਾਡੀ ਸਰਦਾਰੀ ਹੈ। ਹਾਂ, ਵਹੁਟੀ ਜੀ ਕਹਿਣ, ਇਹ ਜੀ ਸੁਣਦੇ ਹੋ, ਨਵਾਂ ਸੂਟ ਸਵਾਣ ਨੂੰ ਜੀ ਕਰਦਾ, ਇਹ ਗੱਲ ਨਹੀਂ ਟਾਲੀ ਜਾ ਸਕਦੀ, ਮੇਰਾ ਪੇਕੇ ਜਾਣ ਨੂੰ ਜੀ ਕਰਦਾ। ਇਹ ਗੱਲ ਨਹੀਂ ਟਾਲੀ ਜਾ ਸਕਦੀ ਜੀ, ਮੇਰਾ ਟਿੱਕੀਆਂ ਖਾਣ ਨੂੰ, ਹਾਏ ਜੀ ਗੋਲ ਗੱਪੇ ਖਾਣ ਨੂੰ, ਹਾਏ ਜੀ ਚਾਟ ਪਾਪੜੀ ਖਾਣ ਨੂੰ ਜੀ ਕਰਦਾ। ਇਹ ਗੱਲ ਨਹੀਂ ਟਾਲੀ ਜਾ ਸਕਦੀ। ਬਈ ਕੱਲਾ ਬੰਦਾ ਇੰਨੀਆਂ ਮੰਗਾਂ, ਕੱਲਾ ਬੰਦਾ ਇੰਨੀਆਂ ਮੰਗਾਂ ਕਿਵੇਂ ਪੂਰੀਆਂ ਕਰਦਾ ਏ, ਕਰਦਾ ਏ, ਕਰਦਾ ਏ। ਮੰਮੀ ਤੋਂ ਡਰਦਾ, ਡੈਡੀ ਤੋਂ ਡਰਦਾ।
ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ ਏ। ਮੰਮੀ ਤੋਂ ਡਰਦਾ ਕੋਈ ਕੋਈ, ਡੈਡੀ ਤੋਂ ਹਰ ਕੋਈ, ਵਹੁਟੀ ਤੋਂ ਹਰ ਕੋਈ ਡਰਦਾ ਏ।
ਨਹੀਂ ਬਈ ਨਹੀਂ, ਕਿਸੇ ਜੱਟ ਦਾ ਨਖਰਾ ਵੀ ਕਿਸੇ ਮੁਟਿਆਰ ਨਾਲੋਂ ਘੱਟ ਨਹੀਂ।
ਮੈਂ ਅਕਸਰ ਸਵਾਲ ਕਰਦਾ ਹੁੰਦਾ, ਬੰਦਿਆਂ ਕੋਲ ਤਾਂ ਜਵਾਬ ਨਹੀਂ ਆ, ਬੀਬੀਆਂ ਹੀ ਦੱਸ ਦੇਣ ਕਿ ਮੈਨੂੰ ਇੱਕ ਗੱਲ ਸਮਝ ਨਾ ਆਉਂਦੀ ਏ, ਵਹੁਟੀ ਆਖਿਰ ਕੀ ਚਾਹੁੰਦੀ ਏ? ਆਪ ਹੀ ਦੱਸਦੇ ਵੀ ਕੀ ਚਾਹੁੰਦੇ ਆ, ਸਾਡੇ ਹੱਥ ਖੜੇ ਆ ਹੁਣ। ਮੈਨੂੰ ਇੱਕ ਗੱਲ ਸਮਝ ਨਾ ਆਉਂਦੀ ਏ, ਵਹੁਟੀ ਆਖਿਰ ਕੀ ਚਾਹੁੰਦੀ ਏ? ਕਦੇ ਪਿਆਰ ਨਾਲ ਕਦੇ ਘੂਰ ਨਾਲ ਉਂਗਲਾਂ ਤੇ ਨਾਚ ਨਚਾਉਂਦੀ ਏ। ਆਪਣੀ ਹਰ ਗੱਲ ਮਨਵਾ ਲੈਂਦੀ, ਫਿਰ ਵੀ ਕਮਜ਼ੋਰ ਕਹਾਉਂਦੀ ਏ। sufi ਵੀ ਤੁਹਾਡੇ ਵਰਗਾ ਏ, sufi ਵੀ ਤੁਹਾਡੇ ਵਰਗਾ ਏ, ਬਸ ਬਣਿਆ ਰਹਿਣ ਦਿਓ ਪਰਦਾ ਏ, ਪਰਦਾ ਏ, ਪਰਦਾ ਏ। ਮੰਮੀ ਤੋਂ ਡਰਦਾ, ਡੈਡੀ ਤੋਂ ਡਰਦਾ ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ ਏ। ਮੰਮੀ ਤੋਂ ਡਰਦਾ ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ ਏ। ਗੱਲ ਕਿਉਂਕਿ ਆਪਣੇ ਨਾਂ ਨਾਲ sufi ਲਿਖ ਬੈਠਾ ਹੈ, ਉਹਦੀ ਲਾਜ ਵੀ ਰੱਖਣੀ ਹੈ। ਕੀ ਹੈ ਆਖਰੀ ਗੱਲ? ਜਿੱਥੇ ਮੀਆਂ ਬੀਵੀ ਹੱਸਦੇ ਨੇ, ਉੱਥੇ ਦੁਨੀਆ ਦੇ ਸੁੱਖ ਵਸਦੇ ਨੇ। ਜਿੱਥੇ ਕਲ੍ਹਾ ਕਲੇਸ਼ ਹਮੇਸ਼ਾ ਦਾ, ਉੱਥੇ ਘੜਿਓਂ ਪਾਣੀ ਨੱਸਦੇ ਨੇ। ਇਹ ਪਿਆਰ ਹੀ ਸਭ ਤੋਂ ਉੱਤਮ ਹੈ, ਸਭ ਗੁਰੂ ਪੈਗੰਬਰ ਦੱਸਦੇ ਨੇ। sufi ਏ ਜੰਗ ਮੁਹੱਬਤ ਦੀ, sufi ਏ ਜੰਗ ਮੁਹੱਬਤ ਦੀ, ਉਹ ਕਿਹੜਾ ਜਿੱਤਦਾ ਤੇ ਕਿਹੜਾ ਹਰਦਾ ਏ, ਹਰਦਾ ਏ, ਹਰਦਾ ਏ। ਬਾਪੂ ਤੋਂ ਡਰਦਾ ਏ, ਬਾਪੂ ਤੋਂ ਡਰਦਾ, ਬੇਬੇ ਤੋਂ ਡਰਦਾ ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ ਏ। ਬੇਬੇ ਤੋਂ ਡਰਦਾ ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ ਏ। ਬੇਬੇ ਤੋਂ ਡਰਦਾ ਹਰ ਕੋਈ, ਵਹੁਟੀ ਤੋਂ ਹਰ ਕੋਈ ਡਰਦਾ ਏ, ਬੇਬੇ ਤੋਂ ਡਰਦਾ ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ ਏ। ਆ ਜਾਓ, ਆ ਜਾਓ, ਆ ਜਾਓ।
ਕਿਆ ਬਾਤ ਹੈ, ਵਾਹ ਜੀ ਵਾਹ।
ਇਹ ਕੌਣ ਨੇ? ਵਾਈਫ ਹੈ ਜੀ। ਇੱਕ ਮਿੰਟ, ਹੈਲੋ, ਹੈਲੋ। ਭੈਣ ਜੀ, ਭੈਣ ਜੀ, ਇੱਕ ਮਿੰਟ ਆਇਓ। ਉਹ ਗੱਲ ਤਾਂ ਸੁਣ ਲਓ, ਕਹਾਣੀ ਕੀ ਬਣੀ ਆ ਪਤਾ ਤੁਹਾਨੂੰ? ਉਹ ਨਾ, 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 ਨਾ। ਉਹ ਕਹਿ ਰਹੇ ਸੀ ਚੱਲ ਨੱਚਣ ਚੱਲ, ਇਹ ਕਹਿੰਦੇ ਮੈਂ ਨਹੀਂ ਜਾਣਾ, ਕਹਿੰਦੀ ਚੱਲਦਾ ਕਿ ਨਹੀਂ? ਇਹ ਬੰਦਾ ਡਰਦਾ ਹੀ ਨੱਚਣ ਆਇਆ, ਪਰ ਨੱਚਿਆ ਕਿੰਨਾ ਵਧੀਆ। ਜਦ ਤੱਕ ਉਹ ਨਹੀਂ ਹਟੇ, ਇਹ ਨਹੀਂ ਹਟਿਆ। ਕਹਿੰਦੀ ਜੇ ਮੇਰੇ ਤੋਂ ਪਹਿਲਾਂ ਹਟਿਆ ਦੇਖੀਂ। ਮਾਰੋ ਤਾੜੀਆਂ ਫਿਰ ਜ਼ਰਾ। ਬਹੁਤ ਬਹੁਤ ਪਿਆਰ, ਬਹੁਤ ਸਤਿਕਾਰ, ਰਾਜ਼ੀ ਰਹੋ, ਖੁਸ਼ ਰਹੋ। ਮੇਰਾ ਖਿਆਲ ਹੈ ਸਹੀ ਮੌਕਾ ਹੈ ਕਿ ਮੈਂ ਹੁਣ ਮਾਈਕ ਬੱਗਾ ਜੀ ਨੂੰ ਦੇਵਾਂ। ਤੁਹਾਨੂੰ ਸਭ ਨੂੰ ਬਹੁਤ ਮੁਬਾਰਕਾਂ, ਜ਼ਿੰਦਗੀ ਦੀਆਂ ਮੁਬਾਰਕਾਂ। ਖੁਸ਼ ਰਹੋ, ਖੁਸ਼ੀਆਂ ਵੰਡੋ, ਆਪ ਜੀਓ, ਦੂਜਿਆਂ ਨੂੰ ਜੀਣ ਦਿਓ। ਤੇ ਜਿਨ੍ਹਾਂ ਦਾ ਅੱਜ ਜਨਮ ਦਿਨ ਹੈ, ਜਿਹੜੇ ਅੱਜ ਨਵੇਂ ਨਵੇਂ 18 ਸਾਲ ਦੇ ਹੋਣ ਲੱਗੇ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। Love you all, thank you very much.